ਸਟਾਰਟ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਲੋਕਾਂ ਦੀ ਮੱਕੀ ਵੱਢੀ ਜਾਂਦੇ ਤੇ ਆਪਣੀ ਮੱਕੀ ਦਾ ਹਾਲ ਦੇਖ ਲਓ ਤੇਰਾ, ਐਨ ਜਮਾਂ ਹੀ ਮੈਂ ਨਾ ਸੁਕਾ ਕੇ ਐਨ ਮਤਲਬ ਪਾਊਡਰ ਬਣ ਗਿਆ ਤਾਂ ਹੁਣ ਤਾਂ। ਇਹ ਵੀ ਥੋੜਾ ਜਿਹਾ ਖੇਤ ਨੀਵਾਂ ਆ, ਦੇਖੋ ਕਿੰਨਾ ਫਰਕ ਆ ਨਾ, ਤਿੰਨ ਚਾਰ ਫੁੱਟ ਦਾ ਫਰਕ ਆ। ਅੰਕਲ ਕਹਿੰਦਾ ਵੀ ਪਹਿਲਾਂ ਆਪਣੀ ਵੱਢ, ਵੀ ਜੇ ਮੀਂਹ ਪੈ ਗਿਆ ਦੁਬਾਰੇ ਹਨਾ ਤਾਂ ਵੀ ਆਪਣਾ ਤਾਂ ਕੰਮ ਇੱਥੇ ਹੀ ਮੱਕੀ ਵਿੱਚੇ ਰਹਿ ਜੂਗੀ। ਅੱਜ ਲਾਈ ਆ, ਏਸੀ ਵਾਲੀ ਲਾਈ ਆ, ਇਹ ਵੀ ਤਾਂ ਲਾਈ ਆ ਵੀ ਖੇਤ ਪਰਲੇ ਪਾਸੇ ਦਾਣੇ ਆ ਨਾ, ਇਹਦਾ ਉੱਗਰ ਉੱਚਾ, ਇਹਦਾ ਵਾਹ ਫਾਇਦਾ ਨਾ ਬਾਈ ਤੇਰਾ ਹੋ ਗਿਆ ਗੋਪੀ।
ਹਾਂ ਹਾਂਜੀ ਬਿਲਕੁਲ ਜੀ ਬਿਲਕੁਲ।
ਜਿੰਨਾ ਮਰਜ਼ੀ ਰਵਾਹ ਉੱਚਾ ਹੋ ਜਾਵੇ, ਟਰਾਲੀ ਜਿੱਥੇ ਮਰਜ਼ੀ ਖੜੇ ਇੱਥੇ ਹੀ ਦਾਣੇ ਪਾ ਦਿੰਦੀ ਆ। ਆਹ ਦੇਖ ਤਾਂ ਬੜਾ ਵੱਢਣੀ ਸੀ, ਕਿਵੇਂ ਕਰੀਏ ਇਹਦਾ?
ਇਹਦਾ ਇਹ ਦੇਖ ਲਓ, ਇੱਕ ਦੋ ਦਿਨ ਠਹਿਰ ਲੈਂਦੇ ਆ। ਮੈਂ ਨਾ ਇਹ ਹਰੀ ਆ ਸਾਡਾ ਤੋਂ।
ਕਿ ਗਿਰੀ ਬਹੁਤ ਪਈ ਆ ਵਿੱਚ ਇਹ,
ਉਹ ਪੱਟੂ ਵਿੱਚ ਹੀ ਵਾੜ ਲਿਆ ਟਰੈਕਟਰ ਨੂੰ।
ਕੱਢ ਲੈਣਾ ਹੈ ਇਹ ਤਾਂ ਪੁਰਾਣਾ ਖਿਲਾੜੀ ਆ,
ਉਹ ਆਹ ਕੀ
ਛੱਡ ਪਈ ਹੋਈ ਆ ਗਿਰੀ ਹੋਈ। ਨੀਵੇਂ ਖੇਤਾਂ ਦਾ ਆਹੀ ਤਾਂ ਪੰਗਾ। ਹੁਣ ਆਪਾਂ ਝੋਨਾ ਲਾਉਣਾ ਚੱਲ ਝੋਨਾ ਨਿਕਲਣਾ ਪੈਣਾ, ਇਹ ਜੀ ਜਗ੍ਹਾ ਦੇਖਣੀ ਪੈਣੀ।
ਠੀਕ ਹੈ।
ਗਿਰੀ ਬਹੁਤ ਪਈ ਆ ਦੇਖ,
ਐਂ ਕਰਾਂਗੇ ਨਾ, ਬੰਨੇ ਬੰਨੇ ਸ਼ਾਇਦ ਦੂਜੇ ਲੋਟ ਲਾਵਾਂਗੇ, ਬਹੁਤ ਜ਼ਿਆਦਾ ਡਿੱਗੀ ਹੋਈ ਆ।
ਬਹੁਤ ਗਿਰੀ ਹੋਈ ਆ ਮੱਕੀ, ਕੱਟਣਾ ਤੇ ਚੱਕਣੀ ਵੀ ਇਹ ਗਿਰੀ ਹੋਈ, ਨੁਕਸਾਨ ਬਹੁਤ ਹੁੰਦਾ।
ਇਹ ਬੰਦਾ ਉਧਰ ਉਧਰ ਵੀ ਚੱਕ ਲਾਂਗੇ, ਫਿਰ ਬਾਅਦ 'ਚ ਬੰਦੇ ਲਾ ਲਾਂਗੇ ਮਗਰ ਹੱਥ ਨਾਲ।
ਲੇਬਰ ਕਰਦੇ ਆ ਭਈਆਂ ਦੀ,
ਭਈਏ ਹੀ ਵੱਢਣਗੇ, ਇਹ ਨਹੀਂ ਵੱਢ ਪਾਉਣੇ, ਭਈਏ ਲਾ ਲਈਏ।
ਹੈਂ ਭਈਏ ਲਾਉਣੇ ਪੈਣੇ ਆ ਇਹਨਾਂ।
ਹੁਣ
ਇਹ ਤਾਂ ਮੈਂ ਤੈਨੂੰ ਪਤਾ ਹੀ ਠੰਡੇ ਅੰਬ ਆ, ਇਹਨਾਂ ਜ਼ੋਰ ਜਿਹਾ ਲੱਗਿਆ ਪਿਆ ਹੁਣ। ਉਧਰ ਦਸ਼ਮੇਸ਼ ਚੱਲਦੀ ਆ, ਸਵੇਰ ਦੇ ਨੇ ਡੇਢ ਕਿੱਲਾ ਨਹੀਂ ਵੱਢਿਆ।
ਹੰਬੇ ਪਏ ਆ।
ਨਹੀਂ
ਗਰਮੀ ਬਹੁਤ ਆ, ਬੁਰੇ ਹਾਲ ਆ ਗਰਮੀ 'ਚ।
ਗਰਮੀ ਜ਼ਿਆਦੇ ਆ, ਗਰਮੀ ਕਰਕੇ ਤਾਂ ਕੰਮ ਲੇਟ ਹੋ ਗਿਆ। ਆ ਗਿਆ ਕਾਲਾ ਤੇਰਾ ਯਾਰ।
ਚੱਲੀਏ ਕਾਲੇ ਕੋ।
ਕਾਲੇ ਬਾਹਰ ਕੱਢ ਲਾ, ਨਿਕਲਣਾ ਨਹੀਂ ਹੈਗਾ ਉਰੇ, ਉਰੇ ਨਿਕਲਣਾ ਨਹੀਂ, ਉੱਪਰ ਚੜਾ ਲਾ। ਹਾਂ ਪਿਛਲੀ ਵਾਰ ਬਾਈ ਗੋਭੀ ਤੇ ਮੰਨੇਗਾ ਨਹੀਂ, ਸੱਤ ਸ਼ਾਮ ਨੂੰ ਛੇ ਵਜੇ ਸਾਢੇ ਛੇ ਵਜੇ ਮੱਕੀ ਵੱਢ ਹੋ ਗਈ ਸਾਰੀ।
ਹਾਂਜੀ,
ਟਰਾਲੀ ਪਤਾ ਕਿੰਨੇ ਵਜੇ ਨਿਕਲੀ? ਰਾਤ ਨੂੰ ਦੋ ਵਜੇ।
ਉੱਥੇ ਬਾਲ ਦੇ ਬਹਿ ਗਈ ਹੋਣੀ ਆ।
ਹੋਰ ਸਾਹਮਣੇ ਝੋਨੇ ਟਰੈਕਟਰ ਬਾੜੇ ਬਾਈ ਟੋਜਨ ਪਾ ਕੇ ਟਰਾਲੀ ਵਿੱਚ ਬਾੜੀ ਸਾਹਮਣੇ ਝੋਨੇ 'ਚ।
ਮੋੜ ਵਾ ਨਾ, ਮੋੜ ਆ, ਉਹ ਤਾਂ ਮੁੜਦੀ ਨਹੀਂ ਟਰਾਲੀ।
ਹਾਂ ਰਾਜੂ ਲਾਤਾ ਵਾ ਚਲਾਉਣਾ ਜਾਂ
ਰਾਜੂ ਕਹਿੰਦਾ ਨਜ਼ਾਰਾ ਬਹੁਤ ਦਿੰਦੀ ਚਲਾਉਣੇ।
ਹੈਂ, ਇਹਨੂੰ ਕਿਹਾ ਤਾਂ ਮੈਂ ਕਿਹਾ ਚਲਾ ਲੈ ਏਸੀ ਵਾਲੀ, ਜਦ ਤੱਕ ਕਹਿੰਦਾ ਨਾ ਜੀ ਮੈਂ ਨਹੀਂ ਚਲਾਉਣੀ ਹੈਗੀ।
ਰਾਜੂ ਕਹਿੰਦਾ ਨਜ਼ਾਰਾ ਬਹੁਤ ਦਿੰਦੀ ਆ,
ਹੈਂ ਤੈਂ ਲੱਤਿਆ ਨਜ਼ਾਰੇ ਸਾਰਾ ਸੀਜ਼ਨ ਦਾ। ਹੈਂ ਨਜ਼ਾਰੇ ਆ, ਤੈਂ ਨਜ਼ਾਰੇ ਲਏ ਆ ਪੂਰੇ, ਹੋਰ ਗੱਲਾਂ ਨਹੀਂ ਗੱਲਾਂ।
ਬਹੁਤ ਨਜ਼ਾਰੇ ਆ ਇਹਦੇ 'ਚ। ਫੁੱਲ ਜੀ ਫੁੱਲ। ਓਏ ਵੈਸੇ ਮੈਂ ਕਿਹਾ ਏਸੀ ਦੇ ਨਜ਼ਾਰੇ ਪੂਰੇ ਆ ਇਹਦੇ
ਕਿਆ ਕਹਿਣਾ, ਠੰਡਾ ਕਰਦਾ ਨਾ ਪੂਰਾ ਹੁਣ।
ਪੂਰਾ।
ਦੇਖਾਂ ਮੈਂ ਵੀ ਅੱਜ ਮੇਰੇ ਬੈਠੇ ਹੀ ਨਹੀਂ ਮੈਂ ਤਾਂ। ਬਾਕੀ ਰਾਜੂ ਲੱਗਿਆ ਹੋਇਆ ਚਲਾਉਣ, ਚਲੋ ਦਿਖਾਉਣਾ ਤੁਹਾਨੂੰ ਵਿੱਚ ਦੇ ਵੀ ਅੱਜ। ਰਾਜੂ ਨੂੰ ਪੁੱਛਦੇ ਕਿੱਦਾਂ ਹੈ ਨਜ਼ਾਰਾ ਕਿ ਨਹੀਂ।
ਕਾਲੇ ਬਾਹਰ ਕੱਢ ਲਾ ਟਰਾਲੀ। ਕਿੱਦਾਂ ਬਾਹਰ ਟਰਾਲੀ ਬਾਹਰ ਕੱਢ ਲਾ। ਸਫਾਈ ਦੇਖ ਲਾ ਕਿੰਨੀ ਆ ਹੈਂ, ਭਾਵੇਂ ਪੱਖਾ ਲੱਗੇ ਨਾ ਲੱਗੇ ਇੱਕੋ ਗੱਲ ਆ। ਕਾਲੇ ਪੱਖੇ ਦੀ ਤਾਂ ਲੋੜ ਹੀ ਨਹੀਂ।
ਹੈ ਨਾ ਨਾ ਸਾਫ ਆ ਭਾਜੀ, ਕੋਈ ਬੁੱਲ ਨਹੀਂ, ਦਾਣਾ ਵੀ ਨਹੀਂ ਕੋਈ ਭੰਦੀ। ਇਹ ਤਾਂ ਇਦਾਂ ਹੀ ਜੋਖ ਲਾ ਜਾ ਕੇ ਭਾਵੇਂ ਪਾ ਲਓ ਬੋਰੀ।
ਹੂੰ ਹਾਂ ਹਾਂ ਰਾਜੂ ਕਿੱਦਾਂ?
ਹਾਂਜੀ, ਵਧੀਆ।
ਤੈਨੂੰ ਥੋੜਾ ਕਿਹਾ ਤਾਂ ਏਸੀ ਵਾਲੀ ਚਲਾ ਲਾ ਸੀਜ਼ਨ ਦਾ, ਪਹਿਲਾਂ ਮਰਿਆ ਨਹੀਂ ਤੂੰ ਵੀ, ਐਨ ਗਰਮੀ 'ਚ ਮਰਿਆ ਸਾਰੇ ਸੀਜ਼ਨ ਆ। ਨਜ਼ਾਰੇ ਲੈਂਦਾ ਕਿ ਨਹੀਂ ਲੈਂਦਾ?
ਹੈ ਤਾਂ ਫਾਇਦਾ ਤਾਂ ਹੈਗਾ।
ਹੈਂ, ਨਾਲੇ ਅੰਦਰ ਠੰਡ ਲੱਗਦੀ ਆ।
ਇਹਦਾ ਤਾਂ ਨਾ ਪਰਨੇ ਦੀ ਲੋੜ, ਨਾ ਪਰਨੇ ਦੀ ਲੋੜ, ਨਾ ਕਾਹੇ ਦੀ।
ਹੈਂ, ਹੋਰ ਨਾ ਉੱਗਰ ਲਾਉਣਾ ਨਾ ਵਾਸਤੇ ਫੁੱਲ ਕੂਲਿੰਗ ਕਰਦਾ ਬਾਈ, ਨਜ਼ਾਰਾ ਲੈਂਦਾ ਪਿਆ। ਕਈ ਬਾਈ ਕਹਿੰਦੇ ਨਾ ਬਾਈ ਏਸੀ ਵਾਲੀ ਨਹੀਂ ਚਲਾਈ ਮੱਕੀ ਤੇ, ਇਹਦਾ ਬਾਈ ਟਾਈਮ ਹੀ ਨੀ ਲੱਗਿਆ ਨਾ ਇਹਦੇ ਕੋਲ ਆਉਣੇ ਦਾ। ਉਹ ਮੁੰਡਾ ਚਲਾਉਂਦਾ ਤਾ ਇਹਨੂੰ, ਉਹਨੇ ਕਦੇ ਮੌਕਾ ਹੀ ਨਹੀਂ ਦਿੱਤਾ ਵੀ ਕੋਲ ਆਈਏ। ਮਾੜਾ ਮੋਟਾ ਗੇੜਾ ਛੇੜਾ ਮਾਰ ਦਿੰਦੇ ਤੇ ਚੱਲ ਜਾਂਦਾ ਤਾ ਕੰਮ। ਪਰ ਠੰਡਾ ਕਰਿਆ ਹੋਇਆ ਇਹਦੇ ਅੰਦਰ ਨਾ। ਗਰਮ ਵਾਲਾ ਮੀਟਰ ਕਿੰਨੇ ਦੇ ਆ?
ਉਣਾਨਵੇਂ ਤੇ ਆ ਗਿਆ।
ਉਣਾਨਵੇਂ ਦੇ।
ਪਹਿਲਾਂ ਪਚਾਸੀ।
ਇਹ ਤਾਂ ਨਾਰਮਲ ਆ।
ਟੈਂਪਰੇਚਰ ਬਹੁਤ ਆ ਗਰਮੀ।
ਅੰਦਰ ਤਾਂ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ ਓਏ। ਹੈਂ, ਇਹ ਸ਼ੀਸ਼ੇ ਕਾਲੇ ਕਰਾਉਣੇ ਆ ਜਿਹੜੇ ਗਾਹਾਂ ਨੂੰ ਕਰਾਉਂਗੇ, ਇਹ ਹੋਰ ਠੰਡਾ ਹੋਣ ਲੱਗ ਜਾਣਾ। ਏਸੀ ਵਾਲੀ ਕੋਲ ਤੇ ਵੱਢ ਕੇ ਆਪਣੇ ਵਾਲੀ ਹਨਾ ਤਾਂ ਹੈਗੇ ਤਿੰਨ ਕੁ ਕਿੱਲੇ ਵੱਢ ਕੇ ਟਰਾਲੇ ਭਰ ਕੇ ਨਾ ਘਰੇ ਲਾਇਆ ਏ। ਬਾਕੀ ਫਿਰ ਦਸ਼ਮੇਸ਼ ਕੋਲ ਆ ਗਏ ਤੇ ਜਿਹੜੀ ਅੱਜ ਇੱਧਰ ਸਾਲਾਂ ਪਰ ਚੱਲਦੀ ਸੀ ਗੱਡੀ ਏਸੀ। ਮੈਂ ਕਹਿੰਦਾ ਵੀ ਸਵੇਰੇ ਬਾਈ ਦੇਖਣ ਨੂੰ ਐਂ ਲੱਗਦਾ ਤਾ ਬਾਹਰ ਤੇ ਹੀ ਨਾ, ਆਪਾਂ ਮੱਕੀ ਦਾ ਖੇਤ ਬਾਹਰ ਤੇ ਹੀ ਦੇਖ ਕੇ ਮੁੜ ਜੰਨੇ ਆ। ਆ ਮੱਕੀ ਖੇਤ ਨੂੰ ਦੋ ਤਿੰਨ ਦਿਨ ਹੋ ਗਏ ਦੇਖ ਕੇ ਮੁੜਦੇ ਨੂੰ ਗੋਪੀ ਮੈਨੂੰ ਵੀ ਯਾਰ ਮੱਕੀ ਹਜੇ ਗਿੱਲੀ ਆ, ਹਜੇ ਗਿੱਲੀ ਆ, ਪਰ ਹੈ ਨਹੀਂ ਉਨੀ ਗੱਲਬਾਤ ਆ ਨਾ ਗਿੱਲੇ ਵਾਲੀ।
ਹਾਂਜੀ ਹਾਂਜੀ। ਪਰ ਭਾਜੀ ਟਾਇਰਾਂ ਨਾਲ ਫਰਕ ਪੈ ਗਿਆ ਨਾ, ਰਿਮਾਂ ਦੇ ਨਾਲ, ਉਹ ਤਾਂ ਲੀਰ ਤੁਰੀ ਜਾਂਦੀ ਆ ਮੈਂ ਜੇ।
ਇਹਦੇ ਥੱਲੇ ਦੇ ਬਹੁਤ ਵੜਦਾ ਮੌਲੀ, ਇਹ ਪਤਾ ਨਹੀਂ ਕਿਆ ਹਾਦਸਾ ਕਿਆ ਨਹੀਂ।
ਉਹ ਗਿਰੀ ਹੋਈ ਆ ਮੱਕੀ ਪਰ।
ਬਾਕੀ ਗਿਰੀ ਹੋਈ ਆ ਜਿਵੇਂ ਹੁਣ ਇੱਕ ਗੇੜਾ ਗਿਰਿਆ ਸਾਰਾ ਹੀ ਥੱਲੇ ਤੇ ਵੜਨਾ ਪੈਂਦਾ। ਪਤਾ ਕਿ ਥੱਲੇ ਗੈਪ ਨਹੀਂ ਭਰਿਆ ਹੈਗਾ, ਹੁਣ ਟਾਂਡਾ ਖਿੱਚਦਾ ਨਾ ਬਲੇਟ, ਉਹ ਵੀ ਗੈਪ ਘੱਟੋ ਘੱਟ ਵੀ ਡੇਢ ਦੋ ਫੁੱਟ ਦਾ ਗੈਪ ਚਾਹੀਦਾ।
ਹਾਂਜੀ ਹਾਂਜੀ। ਬਸ ਬਸ। ਹਾਂ, ਥੱਲੇ ਟਾਂਡਾ
ਇਹ ਕਟਰ ਨੂੰ ਰੈਲਾ ਰਹਿੰਦਾ, ਨਹੀਂ ਬੈਲਟਾਂ ਸਲਿੱਪ ਕਰਾਈ ਜਾਂਦਾ, ਢੇਰੀ ਲੱਗ ਜਾਂਦੀ ਥੱਲੇ। ਬਾਕੀ ਗਿਰੀ ਹੋਈ ਦੇ ਵਿੱਚ ਬਾਈ ਕਟਰ ਦੀ ਤਾਂ ਮੈਂ ਕਹਿੰਦਾ ਵੀ ਤੁਸੀਂ ਪੁੱਛੋ ਹੀ ਨਾ।
ਟਾਂਡਾ ਨਿਕਲਣ
ਆਹ ਤੁਹਾਡੇ ਸਾਹਮਣੇ ਦੇਖ ਲਓ ਗਿਰੀ ਹੋਈ ਮੱਕੀ, ਉਹ ਹੁਣ ਵੀ ਗਿਰੀ ਹੋਈ ਵੱਟਦਾ। ਮੈਂ ਕਹਿੰਦਾ ਵੀ ਕਟਰ ਨੇ ਤਾਂ ਐਤਕੀ ਸਵਾਦ ਲਿਆ ਤਾ। ਕਰਤਾਰ ਵਾਲਿਆਂ ਨੇ ਕਟਰ ਨਹੀਂ ਹੀਰਾ ਹੀ ਵੇਚ ਕਰਤਾ ਜ਼ਿਮੀਂਦਾਰਾਂ ਵਾਸਤੇ। ਦੇਖੋ ਕਮੈਨ ਵਾਲਿਆਂ ਨੂੰ ਫਾਇਦਾ ਇਹਦਾ ਹਨਾ, ਵੀ ਜੇ ਕਟਰ ਆਪਣਾ ਗਿਰੀ ਹੋਈ ਚੱਕੂਗਾ ਉਹਦੇ ਨਾਲ ਬਾਈ ਮਾਰਕੀਟ ਆ ਜਿਹੜੀ ਨਾ ਥੋੜੀ ਵੱਧ ਬਣ ਜਾਂਦੀ ਆ। ਅਗਲਾ ਕਹਿੰਦਾ ਯਾਰ ਉਹ ਫਲਾਣਾ ਕਟਰ ਗਿਰੇ ਗਿਰੀ ਹੋਈ ਨਹੀਂ ਛੱਡਦਾ। ਛੱਲੀ ਦੇ ਮਾਮਲੇ 'ਚ ਵੀ ਅੱਗੇ ਹਨਾ। ਬਾਕੀ ਹੋਰ ਗਿਰੀ ਹੋਈ ਦੇ ਮਾਮਲੇ 'ਚ ਵੀ ਐ ਸੈੱਟ ਪੂਰਾ, ਹੁਣ ਗਿਰੀ ਹੋਈ ਚੱਲਦੀ ਆ ਪੂਰੀ।
ਆਹ ਤਾਂ ਦਾਤੀ ਦੀ ਵਢਾਈ ਸੀਗੀ ਆ।
ਹੈਂ,
ਆਹ ਦਾਤੀ ਨਾਲ ਵੱਢਣ ਵਾਲੀ ਸੀ, ਲੇਬਰ ਵਾਲੀ ਸੀ।
ਦਾਤੀ ਵਾਲੀ ਕੰਮ ਤਾਂ ਭਰਾਵਾ ਇਹ।
ਤੇ ਫਿਰ ਦੇਖ ਲਓ, ਚੱਕ ਗਿਆ ਸਾਰਾ ਕਟਰ।
ਹਾਂ, ਬਾਕੀ ਆ ਜਿਹੜੀ ਲੀਹ ਪਾਈ ਆ ਨਾ, ਰਿਮ ਪਾਏ ਆ, ਇਹ ਬੜਾ ਫਾਇਦਾ ਕਰਕੇ ਗਿੱਲੇ 'ਚ। ਨਹੀਂ ਜਿੱਦਣ ਪਾਏ ਆ ਕਈ ਵੀਰ ਆਪਣੇ ਵੀਡੀਓ 'ਚ, ਹੁਣ ਮੈਨੂੰ ਵੀਰ ਦਾ ਇੱਕ ਤਰ੍ਹਾਂ ਕੱਲ੍ਹ ਵਾਲੀ ਵੀਡੀਓ 'ਚ ਕਮੈਂਟ ਆਇਆ, ਕਹਿੰਦਾ ਵੀਰੇ ਦੱਸੀ ਜ਼ਰੂਰ ਵੀ ਰਿਮ ਮਿਲਦੇ ਕਿੱਥੇ ਦੇ ਆ ਔਰ ਕਿੰਨੇ ਦੇ ਲੈ ਕੇ ਆਇਆ। ਵੀਰੇ ਹੁਣ ਤੁਹਾਨੂੰ ਪਤਾ ਹੈ ਨਾ ਆਪਣਾ ਥੋੜਾ ਜਿਹਾ ਚਲੋ ਆ ਚੈਨਲ ਕਰਕੇ ਸਰਕਲ ਵੀਡੀਓ ਦਾ ਜਿਹੜਾ ਥੋੜਾ ਜ਼ਿਆਦਾ ਆ, ਕੰਬਾਈਨਾਂ ਨਾਲ ਹਨਾ ਸਿੱਧੇ ਕੰਮ ਕੰਪਨੀਆਂ ਨਾਲ ਗੱਲਬਾਤ ਹਰੇਕ ਗੱਲ ਆ ਨਾ, ਸਾਰੇ ਹੀ ਆਪਣੇ ਮਿੱਤਰ ਆ, ਭਰਾ ਆ ਸਾਰੇ। ਉਹਦੇ ਕਰਕੇ ਹੀਰਾ ਕੰਬਾਈਨ ਵਾਲਿਆਂ ਤੋਂ ਬਈ ਆਪਾਂ ਲਏ ਆ ਇਹ ਰਿਮ, ਉਹ ਪੈਂਤੀ ਸੌ ਦਾ ਪਤਾ ਨਹੀਂ ਇੱਕ ਕਹਿੰਦੇ, ਪਤਾ ਨਹੀਂ ਕਿੰਨੇ ਦਾ ਕਹਿੰਦੇ। ਚਲੋ ਆਪਾਂ ਨੇ ਤਾਂ ਰੁਪਈਆ ਉਹਨਾਂ ਨੂੰ ਛੇ ਹਜ਼ਾਰ ਦਿੱਤਾ, ਵਿੱਚੇ ਗੁੱਲੀਆਂ ਗਾਲੀਆਂ ਲਿਆਏ ਤੇ ਬਾਕੀ ਉਹਨਾਂ ਦਾ ਜੇ ਕਿਸੇ ਨੂੰ ਹਨਾ ਲੋੜ ਆ ਤਾਂ ਬਾਈ ਉਹ ਲਿਆ ਸਕਦਾ ਉਹਨਾਂ ਦੇ। ਬਾਕੀ ਹੋਰ ਵੀ ਕਿਤੇ ਪਤਾ ਕਰ ਲਿਓ। ਇਹ ਟਾਟਾ ਚਾਰ ਸੌ ਸੱਤ ਨੂੰ ਰਿਮ ਪੈਂਦੇ ਆ, ਇਹ ਆਪਣੇ ਇਹ ਟਾਟਾ ਚਾਰ ਸੌ ਸੱਤ ਆ ਨਾ, ਉਹਨੂੰ ਪੈਂਦੇ ਆ, ਉਹ ਰਿਮ ਕਹਿ ਕੇ ਲਿਆਉਣੇ ਪੈਂਦੇ ਆ ਇਹ। ਆਹ ਦੇਖ ਲਾ ਪਹਿਲਾ ਗੇੜਾ ਕਿੰਨਾ ਗਿੱਲਾ ਤਾ, ਸਵੇਰੇ ਮੈਂ ਇੱਥੇ ਦੇਖ ਕੇ ਮੁੜਦਾ ਰਿਹਾ ਮੱਕੀ ਇਹਨੇ। ਮੈਂ ਕਿਹਾ ਯਾਰ ਗਿੱਲਾ ਬਹੁਤ ਆ, ਗਿੱਲਾ ਬਹੁਤ ਆ, ਪਰ ਆਹ ਦੇਖ ਲਾ ਪਾੜੀ ਆ ਪੂਰਾ ਬਿੱਲੀ, ਉਹੀ ਲੀਹ ਦੇ ਵਿੱਚ ਟਾਇਰ ਚੱਲ ਗਿਆ ਛੋਟਾ ਹਨਾ।
ਹੂੰ ਹੂੰ ਸੈਂਟਰ ਸੈਂਟਰ 'ਚ ਗਿਆ ਜਮਾ।
ਹਾਂ, ਉਹੀ ਲੀਹ ਦੇ ਵਿੱਚ ਟਾਇਰ ਚੱਲ ਗਿਆ ਜਮੀ, ਕੋਈ ਐ ਫਰਕ ਨਹੀਂ ਪਿਆ ਹੈਗਾ ਵੀ ਜੇ ਇਹੀ ਲੀਹ ਦੇ ਟਾਇਰ ਇੱਧਰ ਹੁੰਦਾ, ਨਵੀਂ ਲੀਹ ਪਾਉਂਦਾ ਤਾਂ ਇਹ ਇਹਨੇ ਮਸ਼ੀਨ ਉੱਥੇ ਰੋਕ ਲੈਣੀ ਸੀ। ਆਹ ਦੇਖ ਲਾ ਪਾਣੀ ਖੜਾ ਫੇਰ ਆ ਕੇ ਬਾਕੀ ਦਿਖਾ ਦੇ, ਮੌਲੀ ਨੂੰ ਦਿਖਾਇਆ, ਮਿਲਾਇਆ, ਪੁੱਛਿਆ ਕਿੱਦਾਂ ਗਰਮੀ ਗੁਰਮੀ।
ਹਾਂਜੀ ਹਾਂਜੀ ਬੋਲੀ ਭਾਜੀ, ਕੀ ਹਾਲ ਚਾਲ ਜੀ? ਕਿੱਦਾਂ, ਵਧੀਆ, ਠੀਕ ਠਾਕ, ਨਜ਼ਾਰੇ? ਗਰਮੀ ਗੁਰਮੀ ਕਿੱਦਾਂ? ਤੂੰ ਤਾਂ ਅੱਜ ਫੋਰ ਬਾਈ ਫੋਰ ਬਣਾਈ ਹੋਈ।
ਡਿੱਗੀ ਬਹੁਤ ਹੋਈ ਆ, ਵਿਛੀ ਪਈ ਆ।
ਹਾਂ,
ਹਾਂਜੀ, ਆਹ ਤਾਂ ਹੱਥ ਵਾਲੇ
ਬਾਕੀ ਆ ਆ ਦੇ ਲਾ, ਇੰਨੇ ਕਿੱਲੇ ਦੇ ਵਿੱਚ ਮਸ਼ੀਨ ਦੀ ਕਲੱਚ ਪਲੇਟ ਖੋਲ ਕੇ ਤੱਕ ਨਹੀਂ ਦੇਖੀ ਅਜੇ।
ਬਹੁਤ ਜ਼ੋਰ ਮਾਰਦੀ ਆ।
ਹਾਂ, ਜ਼ੋਰ ਤਾਂ ਐ ਵੀ ਜਿਹਦੀ ਕਿਸਮਤ ਸਿੱਧੀ ਆ ਹਨਾ, ਉਹਦੇ ਪੱਤੀਆਂ ਹੀ ਚੱਲੀ ਜਾਣੀਆਂ, ਜਿਹਦੀ ਕਿਸਮਤ ਫੁੱਦੂ ਉਹਦੇ ਲੈਵਰ ਲਾ ਲਾ ਉਹਦੇ ਵੀ ਚੱਲੀ ਜਾਣੇ ਹਨਾ।
ਬਸ ਬਸ ਬਸ।
ਬਾਕੀ ਨੀਤਾਂ ਸਾਫ਼ ਹੋਣ ਤਾਂ ਨੀਤਾਂ ਨੂੰ ਬਾਈ ਮੁਰਾਦਾਂ। ਬਾਕੀ ਕਈ ਵੀਰ ਨਾ ਕਹਿੰਦੇ ਆ ਨੁਕਸਾਨ ਕਰੂਗੀ ਕਿੰਗ ਪਿੰਨਾਂ ਨੂੰ, ਵੀਰੇ ਜੇ ਪੰਜਾਹ ਕਿੱਲੇ ਵੱਢ ਵੀ ਗਈ ਨਾ, ਪੰਜਾਹ ਕਿੱਲੇ ਵੱਢ ਕੇ ਨੁਕਸਾਨ ਤਾਂ ਕਿੰਗ ਪਿੰਨਾਂ ਕਿੰਨੇ ਕੁ ਦੇ ਉਹਨਾਂ ਦੇ ਬਹੁਤ ਪੈਂਤੀ ਹਜ਼ਾਰ ਦੀਆਂ, ਦੋ ਹਜ਼ਾਰ ਦੇ ਵਿੱਚ ਸਾਰਾ ਇੱਥੇ ਦਾ ਕੰਮ ਹੋ ਜਾਣਾ ਦੋ ਚਾਰ ਹਜ਼ਾਰ ਚ ਹਨਾ। ਉਹ ਵੀ ਤਾਂ ਕਰਾਉਣਾ ਹੀ ਆ, ਪੈਸਾ ਕਿੰਗ ਪਿੰਨਾਂ ਤਾਂ ਪਹਿਲੇ ਇਹਦੇ ਖਤਮ ਦੀਆਂ ਹੀ ਆ, ਜਮਾਂ ਹੀ ਵਿਕੀ ਹੋਈ ਕਟਰ ਵੱਢ ਦਿੰਦੇ ਆ।
ਹਾਂਜੀ ਭਾਜੀ, ਚਲੋ ਜੀ।
ਬਾਕੀ ਐ ਵੀ ਇਹਨਾਂ ਦੇ ਨਾ ਵੱਢੇ ਹੋਏ ਤੇ ਪਹਿਲਾਂ ਵੀਹ ਵੀਹ ਬਾਈ ਕਿੱਲੇ ਵੱਢੇ ਹੋਏ ਤੇ ਇਹਨਾਂ ਦੇ ਰਹਿਣ ਤੇ ਬਸ ਆ ਸੱਤ ਛੇ ਕਿੱਲੇ ਆ ਤੇ ਦੋ ਅੱਠ ਅੱਠ ਤੇ ਢਾਈ ਸਾਢੇ ਕੁ ਦਸ ਕਿੱਲੇ ਜਿਹੜਾ ਗੇਟ ਦਾ ਆਪਣਾ ਰਹਿੰਦਾ ਤਾ, ਇਹਦੀ ਬੜੀ ਟੈਨਸ਼ਨ ਦੀ ਯਾਰ ਜੇ ਕਿਤੇ ਮੀਂਹ ਪੈ ਗਿਆ ਹਨਾ ਤਾਂ ਬਾਈ ਜਿਹੜੇ ਬੰਦੇ ਦੇ ਆਪਾਂ ਪਹਿਲਾਂ ਮੂਰਤ ਕਰਿਆ ਹੋਇਆ ਉਹਦੇ ਨਾਂ ਕਿਤੇ ਹਨਾ ਬਾਅਦ ਚ ਵੱਢੇ ਜਾਣ ਤਾਂ ਪੈਸੇ ਲੈਣੇ ਬੜੇ ਆਪਾਂ ਸ਼ਰਮ ਨਹੀਂ ਮੰਨਦੇ ਆਪਣੇ ਆਪ ਤੇ ਹਨਾ ਵੀ ਯਾਰ ਕਿੱਕਣ ਕਹਾਂਗੇ ਮਸ਼ੀਨ ਉਹਨਾਂ ਦੇ ਵਿੱਚੋਂ। ਪਰ ਇੱਕ ਗੱਲ ਦੇਖੀ ਆ ਬਾਈ, ਇਹਨਾਂ ਦਾ ਜਿਗਰਾ ਦੇਖਿਆ, ਮਸ਼ੀਨ ਲੇਟ ਫੇਟ ਕਦੇ ਵੀ ਇਹਨਾਂ ਨੇ ਐਂ ਨਹੀਂ ਕਿਹਾ ਹੈਗਾ ਵੀ ਮਸ਼ੀਨ ਹੁਣੇ ਚਾਹੀਦੀ ਆ। ਇੱਕ ਇੱਕ ਦੋ ਦਿਨ ਮੈਂ ਰੋਕੇ ਵੀ ਆ ਵੀ ਰੁਕ ਜਾਓ ਹਜੇ ਦੋ ਦਿਨ ਮਸ਼ੀਨ ਨਹੀਂ ਆਉਣੀ ਹੈਗੀ। ਇਹ ਗੱਲ ਨੂੰ ਬੜੇ ਦੇਖੇ ਬਾਈ ਕਿ ਇਹਨਾਂ ਨੇ ਕਮੈਨ ਰੱਖੀ ਹੋਈ ਆ, ਇਹਨਾਂ ਨੇ ਕਮੈਨ ਆਪਣੀ ਰੱਖੀ ਹੋਈ ਆ, ਇਹਨਾਂ ਨੂੰ ਪਤਾ ਹਨਾ ਵੀ ਕਮੈਨਾਂ ਵਾਲਿਆਂ ਦਾ ਇੱਕ ਲੱਖ ਦਾ ਕੱਢਣੀ ਵੀ ਔਖੀ ਆ ਮਸ਼ੀਨ।
ਆਹੀ ਗੇੜਾ ਰਹਿ ਗਿਆ ਹੁਣ। ਮੋਲੀ ਨੂੰ ਐਂ ਕਹਿ ਦੇ ਆ ਵੀ ਇੱਥੇ ਵੱਢ ਕੇ ਇੱਥੇ ਖੜੀ ਕਰ ਲੈਣੀ ਮਸ਼ੀਨ, ਠੀਕ ਨੀ?
ਹਾਂ, ਬਸ ਠੀਕ।
ਜ਼ਰੂਰ ਲੈ ਜਾਣੀ ਆ, ਤਿੰਨ ਚਾਰ ਕਿਲੋਮੀਟਰ ਲੈ ਜਾਵਾਂਗੇ, ਫੇਰ ਸਵੇਰੇ ਆਵਾਂਗੇ।
ਨਾਲ ਗਿੱਲਾ ਰੋਡ ਵਾ, ਖੁੱਡ- ਮੀਂਹ ਪਿਆ ਹੈ, ਰੋਡ ਖਰਾਬ ਆ ਸਰ।
ਹੈਂ ਨੇ ਰੋਡ ਨਹੀਂ, ਝੋਨੇ ਵਾਲੇ ਦਾ ਪਤਾ ਹੈਗਾ, ਝੋਨਾ ਲੱਗਿਆ ਹੋਇਆ ਦੋਵੇਂ ਪਾਸੇ, ਹੋਰ ਕਿਤੇ ਗਿਰ ਗੁਰ ਗਈ ਐਵੇਂ।
ਬਸ ਬਸ, ਉਹੀ ਟਾਇਰ ਟੂਰ ਡਿੱਗਦਾ ਬਾਚੇ
ਤੈਨੂੰ ਪਤਾ ਕੋਈ ਬੰਦਾ ਹੁੰਦਾ ਨਾ ਮਜਬੂਰੀ ਸਮਝਣ ਵਾਲਾ, ਕਈ ਸਿੱਧੇ ਭਰਾਵਾ ਲੜਨੇ ਨੂੰ ਆਉਂਦੇ ਆ, ਅਗਲਾ ਕਹਿੰਦਾ ਯਾਰ ਮਸ਼ੀਨ ਕਿਵੇਂ ਗਿਰੀ ਆ, ਫਲਾਣਾ ਤੇ ਅਮਕਾ।
ਬਾਅਦ ਚ। ਨਾਲੇ ਸਵੇਰੇ ਆਪਾਂ ਇੱਥੇ ਹੀ ਵੱਢਣਾ ਤੇ ਇੱਥੇ ਖੜੀ ਕਰਾਂਗੇ।
ਹੋਰ ਉਰੀ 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 ਇੱਥੇ ਹੀ ਵੱਢਾਂਗੇ,
ਹਾਂ,
ਟੈਂਕ ਭਰਿਆ ਹੋਇਆ।
ਤਾਂ ਜ਼ੋਰ ਲਵਾਉਣ ਦਾ।
ਠੀਕ ਆ। ਪਹਿਲਾਂ ਮਨ ਜਿਹਾ ਬਣਿਆ ਤਾ ਜਾਂ ਮੀਂਹ ਪਿਆ ਤਾ ਨਾ ਫੋਰ ਬਾਈ ਫੋਰ ਦਾ ਪੂਰਾ ਸਕੀਮ ਹੋ ਗਈ ਦੀ, ਹਿੱਸਾ ਵੀ ਦੇਖ ਲਿਆ ਤਾ, ਪਰ ਐ ਸੌਦਾ ਵੀ ਸੈੱਟ ਮਿਲ ਗਿਆ ਤਾ ਇੱਕ ਲੱਖ ਰੁਪਏ ਦੇ ਵਿੱਚ, ਵਿੱਚੇ ਟਾਇਰ ਵਿੱਚੇ ਗੇਅਰ। ਬਸ ਉਹ ਮੀਂਹ ਦੇ ਬਾਅਦ ਫਿਰ ਨਾ ਮਾਲਕ ਨੇ ਵਧੀਆ ਸੁਣੀ ਮੇਰੇ ਵਰਗੇ ਮਾਤੜਾਂ ਦੀ, ਤਾਂ ਕਰਕੇ ਫਿਰ ਮੌਸਮ ਸਾਫ਼ ਹੋ ਗਿਆ, ਮਸ਼ੀਨ ਚੱਲੀ ਵੀ। ਉਸ ਹਿੱਸਾ ਆਪਾਂ ਸੇਵਕ ਬਾਈ ਆਪਣਾ ਨਾ ਇੱਥੇ ਵਾਲਾ ਭਾਰਸੋਂ ਵਾਲਾ, ਉਹਨੂੰ ਚੈੱਕ ਕਰਾਇਆ, ਉਹ ਕਹਿੰਦਾ ਨੰਦਰਾ ਪੈਂਤੀ ਛੱਤੀ ਹਜ਼ਾਰ ਰੁਪਏ, ਚਾਲੀ ਹਜ਼ਾਰ ਰੁਪਏ ਇਸੇ ਤੇ ਲੱਗ ਜਾਣਾ, ਕਹਿੰਦਾ ਐਕਸਲ ਜਮੀ ਖਤਮ ਆ। ਤੇ ਮੱਥਾ ਜਿਹਾ ਠਣ ਕੇ ਆਵਾਂਗਾ, ਛੱਡ ਪਰੇ ਯਾਰ, ਆਪਾਂ ਹੋ ਗਿਆ ਤਾਂ ਠੀਕ ਆ, ਨਹੀਂ ਹੋਇਆ ਤਾਂ ਵੀ ਠੀਕ ਆ, ਚੱਲੀ ਖੜਾ ਦਾਂਗੇ ਨਾ, ਕਿ ਆਪਾਂ ਕਿਹੜਾ ਕਿਸ਼ਤ ਦੇਣੀ ਆ।
ਬਿਲਕੁਲ ਬਿਲਕੁਲ। ਹੁਣ ਇਹਨਾਂ ਨੇ ਹੁਣ ਤਾਂ ਕੰਮ ਨਿਬੜਨ ਵਾਲੇ ਹੋ ਗਿਆ, ਲਾਗੇ ਲੱਗ ਗਿਆ ਬਸ।
ਹੋਰ ਤਾਂ ਹੀ ਤਾਂ ਮੈਂ ਕਿਹਾ ਮੈਂ ਇਹਨਾਂ ਦਾ ਹੀ ਦਾ ਬਸ ਆ।
ਬਸ
ਮੈਨੂੰ ਆਇਆ ਪਲਾਟ ਦਾ ਇੰਨਾ ਉਹ ਤਾਂ ਚਲੋ ਤਾਂ ਹੁਣ ਕਿੱਲਾ ਦੋ ਦੋ ਕਿੱਲੇ ਉਹ ਦੋ ਉੱਧਰ ਆ, ਜਾਂ ਦੋ ਦੋ ਕਿੱਲਿਆਂ ਦੇ ਘੇਰੇ ਆ, ਉਹਦਾ ਚੱਲ ਬੰਦਾ ਧੱਕਾ ਧੋਕਾ ਕਰਕੇ ਵੱਢ ਲੈਂਦਾ ਹਨਾ, ਤਾਂ ਵੱਢਦੇ ਆਪਾਂ ਫੋਰ ਬਾਈ ਫੋਰ ਨਾਲ ਵੱਢ ਲੈਂਦੇ ਆਪਣੀਆਂ, ਹੋਰ ਕਿਆ ਦਾ।
ਬਸ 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 ਬਸ।
ਪਰ ਐਂ ਵੀ ਚਲੋ ਜਿਹੜੇ ਬੰਦੇ ਦੇ ਆਪਾਂ ਹਿਸਾਬ ਕਿਤਾਬ ਆ ਨਾ ਵੀ ਜਿਹਦੇ ਲਾਈ ਆ, ਉਹਦੇ ਆਪਾਂ ਹੀ ਰਹੇ ਆ ਵੇ।
ਨਾਲੇ ਇਹ ਕਿਹੜਾ ਫੋਰ ਬਾਈ ਫੋਰ ਤੋਂ ਘੱਟ ਵਾ ਹੁਣ ਤੇ।
ਲੈ ਹੁਣ ਆ ਫੋਰ ਬਾਈ ਫੋਰ ਨਾਲੋਂ ਵੱਧ ਖਤਰਨਾਕ ਆ।
ਹੁਣ ਫੋਰ ਬਾਈ ਫੋਰ ਦੀ ਤਾਂ
ਆਹ ਦੇਖ ਲੈ ਤੇਰੇ ਸਾਹਮਣੇ ਗੇੜਾ ਕਿੱਕਣਾ
ਪੂਰਾ ਜ਼ੋਰ ਪੈਣ ਦਾ। ਪਾਣੀ 'ਚ ਤਾਂ ਵੱਢਣ ਦਾ ਆ। ਮੈਂ ਕਿਹਾ ਪਾਣੀ 'ਚ ਤਾਂ ਵੱਢਣ ਦਾ ਆ।
ਉਹ ਆਇਆ ਬੰਦੇ ਦੀ ਕਿਸਮਤ ਸਿੱਧੀ ਹੋਵੇ ਫੇਰ ਤਾਂ ਉਹਨੇ ਦਰਿਆ ਚ ਤੈਨੂੰ ਪਤਾ ਨਾ ਜਹਾਜ਼ 'ਚ ਗਿਰਿਆ ਬੰਦੇ
ਬਸ ਹੀ ਬਸ।
ਕਿਸਮਤ ਮਾੜੀ ਹੋਵੇ ਇਹ ਪੱਧਰੇ ਜਿਹੇ ਫਸ ਜਾਂਦੀ ਆ ਨਾ। ਇਹ ਆਪਾਂ ਚਲੋ ਜੀ। ਬਾਕੀ ਹੈ ਨਾ ਅੱਜ ਪਤਾ ਨਹੀਂ ਕੀ ਚੱਕਰ ਆ, ਕੈਮਰੇ ਦੀ ਕੁਆਲਿਟੀ ਥੋੜੀ ਘੱਟੇ ਆਉਂਦੀ ਆ। ਬਾਕੀ ਦੇਖ ਲਓ ਬਾਈ ਹੈ ਨਾ, ਤੇ ਨਿਬੜ ਗਿਆ ਪਲਾਟ, ਛੇ ਸੱਤ ਕਿੱਲਿਆਂ ਦਾ ਪਲਾਟ ਤਾਂ ਇਹ। ਕਿੱਦਾਂ
ਜਮਾ ਸੈੱਟ ਹੈਗਾ।
ਕਿੱਦਾਂ ਕਿੰਨੀ ਗਰਮੀ ਦੀ ਅੱਜ?
ਗਰਮੀ ਤਾਂ ਪੁੱਛ ਕੇ ਨਾ, ਪੂਰੀ ਸੀ ਬਈ, ਪੂਰੀ ਗਰਮੀ ਸੀ, ਪੂਰੀ ਅੱਤ।
ਹਾਂ ਫੁੱਲ ਵੀ। ਚੱਲ ਹੁਣ ਇੱਕ ਦੋ ਦਿਨ ਲਾ ਲਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਦੀ ਗੱਲ ਨਹੀਂ
ਹੈਂ ਬਾਈ, ਗਰਮੀ ਦੇ ਵਿੱਚ ਨਾ ਇਹਨਾਂ ਤੁਹਾਨੂੰ ਵੀ ਯਾਰ ਔਖਾ ਹੀ ਆ, ਛੱਲੀਆਂ ਚੁਗਣੀਆਂ ਕਿਹੜੇ ਕਿਹੜੇ ਸੌਖੀਆਂ ਨਾ।
ਹੈ। ਤਾਂ ਬਈ ਔਖੇ ਹੀ ਆ, ਕੰਮ ਤਾਂ ਕਰਨਾ ਹੀ ਪਊਗਾ ਯਾਰ।
ਹਾਂ, ਮਜਬੂਰੀ ਕਰਾਉਂਦੀ ਆ, ਢਿੱਡ ਕਰਾਉਂਦਾ। ਜੇ ਢਿੱਡ ਨਾ ਹੋਵੇ ਫੇਰ ਕੰਮ ਕੌਣ ਕਰੇ, ਹੈ ਕਿ ਨਹੀਂ?
ਸਹੀ ਆ,
ਬਾਹ ਖੇਤ ਵੱਢ ਕੇ ਨਾ ਮੈਂ ਭੇਜਦਾ ਉਹਨੂੰ, ਰਾਜੂ ਨੂੰ ਕਹਿਣਾ ਤੁਹਾਨੂੰ ਲੈ ਜੂਗਾ ਰੇੜੀ ਤੇ।
ਕੋਈ ਗੱਲ ਨਹੀਂ।
ਮਸ਼ੀਨ ਇੱਥੇ ਹੀ ਖੜੀ ਕਰ ਦੇਣੀ ਆਪਾਂ ਨੇ, ਠੀਕ ਆ?
ਨਹੀਂ ਨਹੀਂ, ਕੋਈ ਚੱਕਰ ਦੀ ਗੱਲ ਨਹੀਂ, ਹੋਰ ਜਮਾ ਸੈੱਟ ਹੈ।
ਹੋਰ ਵਧੀਆ? ਹਾਂ, ਛੱਲੀ ਛੁੱਲੀ ਤਾਂ ਨਹੀਂ ਬਹੁਤ ਛੱਡਦਾ ਕਟਰ?
ਨਹੀਂ ਨਹੀਂ, ਜੋ ਇੱਕ ਵੀ ਨਹੀਂ ਛੱਡਦਾ, ਵਧੀਆ ਚੱਕਦੇ ਆ, ਵੇਖ ਲਓ ਤੁਸੀਂ ਆਪ ਹੀ।
ਨਜ਼ਾਰਾ ਮਸ਼ੀਨ।
ਪੂਰੇ ਓਕੇ ਹੁਣ ਤਾਂ ਨਹਾ ਧੋ ਕੇ ਵਧੀਆ ਫਿਰਦੇ ਆ, ਨਹਾ ਧੋ ਕੇ ਹੁਣ ਵਧੀਆ ਫਿਰਦੇ ਹੈਗੇ, ਨਜ਼ਾਰੇਦਾਰ ਆ,
ਹਾਂ ਹਾਂ, ਫਿਰਦੇ ਆ, ਨਜ਼ਾਰੇ ਲੈਂਦੇ ਆ।
ਨਜ਼ਾਰੇ ਹੈਗੇ।
ਚੱਲ ਮਹਾਰਾਜ ਨਜ਼ਾਰੇ ਹੀ ਦਵਾਵੇ ਤੁਹਾਨੂੰ।
ਹਾਂ, ਨਜ਼ਾਰੇ ਹੀ ਆ ਬਈ।
ਬਾਕੀ ਲਾਗੇ ਹੀ ਗਿੱਲਾ ਦਾ, ਹੋਰ ਤਾਂ ਸਾਰੇ ਠੀਕ ਠਾਕ ਹੀ ਆ। ਬਾਕੀ ਉਹ ਖੜੀ ਆ ਟਰਾਲੀ, ਤਿੰਨ ਟਰਾਲੇ ਇਹਨਾਂ ਦੇ ਪਹਿਲਾਂ ਭਰ ਗਏ, ਹੁਣ ਰਹਿ ਗਿਆ ਇੱਕ ਟਰਾਲਾ। ਇਹ ਭਰ ਕੇ ਹਨਾ ਫਿਰ ਦੇਖਦੇ ਆ, ਇੱਥੇ ਹੀ ਡੇਰਾ ਲਾ ਦਾਂਗੇ ਅੱਜ ਮੌਲੀ ਦਾ ਮੋਟਰ ਤੇ ਹੀ। ਭਰ ਗਿਆ ਟੈਂਕ। ਆਹ ਪਲਾਟ ਆ ਜਿਹੜਾ ਵੱਢਿਆ ਹੈ ਨਾ ਅੱਜ ਮਸ਼ੀਨ ਨੇ। ਬਾਕੀ ਤੁਹਾਨੂੰ ਦਿਖਾਉਂਦਾ ਮਾਲ, ਆਹ ਵੀਰ ਉਹਨਾਂ ਦੇ ਵੱਢਦੀ ਆ। ਕਿੱਦਾਂ ਉਸਤਾਦ, ਹੋਰ ਵਧੀਆ ਚੱਲਦੀ ਆ ਮਸ਼ੀਨ? ਨੁਕਸਾਨ ਤਾਂ ਨਹੀਂ ਕਰਦੀ?
ਨਹੀਂ ਨਹੀਂ ਵੀਰੇ, ਬਹੁਤ ਵਧੀਆ ਵੱਢਿਆ ਵਾ, ਬਹੁਤ ਵਧੀਆ ਵੱਢਿਆ ਵਾ।
ਹਾਂ, ਕਰਤੀ ਰੂਹ ਖੁਸ਼?
ਹਾਂਜੀ ਹਾਂਜੀ, ਮੈਂ ਕਿਹਾ ਪੂਰੇ ਮੈਂ ਤਾਂ ਨਜ਼ਾਰੇ ਆ।
ਹਾਂ
ਮੈਂ ਤਾਂ ਦੋ ਗੇੜੇ ਘਰੇ ਲਾਇਆ ਇਸ ਬਹਾਨੇ।
ਹਾਂ,
ਮਸ਼ੀਨ ਬੜਾ ਵਧੀਆ ਵੱਢ ਰਹੀ ਸੀ।
ਅੱਛਾ, ਟੈਨਸ਼ਨ ਫਰੀ ਉਹ ਘਰੇ ਜਾ ਆਇਆ।
ਮੈਂ ਪੂਰਾ ਟੈਨਸ਼ਨ ਫਰੀ ਹੋ ਕੇ ਘਰੇ ਚਲ ਗਿਆ ਸੀਗਾ ਤੇ ਮੈਂ ਇਹਨਾਂ ਮਸ਼ੀਨ ਵੱਢ ਰਹੀ ਸੀਗੀ।
ਠੀਕ ਆ। ਮਾਲ ਮੂਲ ਸਾਫ ਹੈ ਨਾ ਪੂਰਾ?
ਪੂਰਾ ਪੂਰਾ ਦੇਖੋ।
ਮਾਲ ਹੈ ਤਾਂ ਥੋੜਾ ਗਿੱਲਾ ਹੀ ਆ ਮੱਕੀ ਹਜੇ, ਪਰ ਠੀਕ ਆ ਜਿਹੜੇ ਹਿਸਾਬ ਗੱਲ ਐਨ ਪੂਰਾ ਸਾਫ ਫਰੈਸ਼ ਮਾਲ ਆ। ਬਾਕੀ ਇਹ ਗਿੱਲੇ ਮਾਲ ਦੇ ਵਿੱਚ ਮਾੜਾ ਮੋਟਾ ਨਾ ਗੁੱਲ ਜਿਹਾ ਆਏ ਜਾਂਦਾ, ਇਹ ਪਤਾ ਨਹੀਂ ਕੀ ਚੱਕਰ ਆ ਕੀ ਨਹੀਂ, ਅਜੇ ਦੇਖਣਾ ਬਾਈ ਇਹ ਵੀ ਹੈ ਨਾ ਸੀਜ਼ਨ ਤੋਂ ਬਾਅਦ ਥੋੜੀ ਮੱਕੀ ਨਰਮ ਜੀ ਹੋਤੀ। ਮੈਂ ਕਿਹਾ ਚਲੋ ਨਿਬੜਿਆ ਹੋਇਆ ਹੀ ਚੰਗਾ ਇਹਨਾਂ ਦਾ ਨਾ। ਮੀਂਹ ਕੱਲ ਨੂੰ ਫੇਰ ਦੱਸਿਆ ਹੋਇਆ, ਜੇ ਕਿਤੇ ਫੇਰ ਪੈ ਗਿਆ ਤਾਂ ਬੜਾ ਔਖਾ ਹੋ ਜਾਂਦਾ। ਉਹ ਰਹਿ ਗਏ ਦੋ ਕਿੱਲੇ ਇਹਨਾਂ ਦੇ, ਬਾਕੀ ਕੱਲ ਨੂੰ ਵੱਢ ਕੇ ਦੋ ਕਿੱਲੇ ਨਾ ਬਾਬੇ ਫ੍ਰੀ ਹੋ ਜਾਂਗੇ ਇਹਨਾਂ ਦੇ ਕਨੀ, ਇਹਨਾਂ ਦਾ ਕੰਮ ਨਿਬੜ ਜੂਗਾ। ਉਹ ਸਾਰੀ ਆਪਾਂ ਨੇ ਵੱਢੀ ਆ, ਉਹ ਸਾਹਮਣੇ ਛੱਲੀਆਂ ਕੱਢੀਆਂ ਨੇ ਜਿੱਥੇ ਮੂਰਤ ਕਰਿਆ ਤਾ ਨਾ, ਆਹ ਹੁਣ ਵੱਢੀ ਆ, ਆਹ ਉਹ ਤੇ ਛੱਲੀਆਂ ਤੇ ਬਾਅਦ ਵੱਢੀ ਦੇ ਚਾਰ ਚਾਰ ਕਿੱਲੇ। ਉਹਦੇ ਬਾਅਦ ਉਹ ਚੱਲੀ ਦਰਿਆ ਤੇ ਇਹਨਾਂ ਦੇ। ਮੈਂ ਕਿਹਾ ਉਸਤਾਦ ਇੱਥੇ ਹੀ ਪਾਉਣਾ ਬੰਦਾ, ਪੱਖਾ ਲਿਆ ਦੀ, ਠੀਕ ਆ ਵੀਰੇ? ਪੱਖਾ ਪੁੱਖਾ ਲਿਆ ਦੀ ਉਹਨੂੰ, ਇੱਥੇ ਹੀ ਪੈ ਜੂਗਾ ਹਨਾ, ਸਵੇਰੇ ਇੱਥੇ ਤੇ ਚਲਾ ਦਾਂਗੇ।
ਕਿਆ ਕਰੀ ਜਾਂਦਾ ਉਹ?
ਉਹ ਪੰਨੀਆਂ ਨੇ ਚੁੰਗੀਆਂ ਖਟਾਉਂਦਾ।
ਨਾ ਨਾ, ਹਾਂ ਵਧੀਆ, ਉੱਥੇ ਹੀ ਕਢਾ ਲਵੇ। ਚਲੋ ਠੀਕ ਆ ਬਾਈ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ।